ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਹੋਈ ਸਾਂਝੀ ਮੀਟਿੰਗ। ਤਰਕਸ਼ੀਲ ਭਵਨ ਬਰਨਾਲਾ ਵਿਖੇ ਹੋਈ ਮੀਟਿੰਗ। 15 ਅਗਸਤ ਨੂੰ ਹੋਵੇਗਾ ਮੁੱਖ ਦਫ਼ਤਰਾਂ ਦਾ ਘਿਰਾਓ। ਕਿਸਾਨ ਕੇਂਦਰ ਸਰਕਾਰ ਖਿਲਾਫ ਕਰਨਗੇ ਪ੍ਰਦਰਸ਼ਨ। ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਦੀ ਜਿੱਤ। ਖਿਡਾਰੀ ਗੁਰਜੰਟ ਸਿੰਘ ਦੇ ਘਰ ਖੁਸ਼ੀ ਦਾ ਮਾਹੌਲ। ਖਿਡਾਰੀ ਗੁਰਜੰਟ ਸਿੰਘ ਜੰਡਿਆਲਾ ਗੁਰੂ ਦਾ ਵਸਨੀਕ। ਪਰਿਵਾਰ ਨੇ ਕਿਹਾ, ਭਾਰਤੀ ਹਾਕੀ ਟੀਮ ਗੋਲਡ ਮੈਡਲ ਜ਼ਰੂਰ ਜਿੱਤੇਗੀ। ਸ਼੍ਰੋਮਣੀ ਅਕਾਲੀ ਦਲ ਵਰਕਰਾਂ ਦੀ ਪਠਾਨਕੋਟ ਵਿਖੇ ਹੋਈ ਮੀਟਿੰਗ। ਸ਼੍ਰੋਮਣੀ ਅਕਾਲੀ ਦਲ ਵਰਕਰਾਂ ਨੇ ਕੀਤੀ ਸ਼ਮੂਲੀਅਤ। ਜਨਰਲ ਸਕੱਤਰ ਅਸ਼ੋਕ ਸ਼ਰਮਾ ਵੀ ਹੋਏ ਸ਼ਾਮਿਲ। ਪਾਰਟੀ ਵਰਕਰਾਂ ਨੂੰ ਇਕਜੁੱਟ ਰਹਿਣ ਦੀ ਕੀਤੀ ਅਪੀਲ। ਪਠਾਨਕੋਟ ਵਿਖੇ ਲਗਾਏ ਗਏ ਸ਼ਾਨਦਾਰ ਬੂਟੇ। ਵਿਧਾਇਕ ਲਾਲਚੰਦ ਕਟਾਰੂਚੱਕ ਨੇ ਲਗਾਏ ਬੂਟੇ। ਪਿੰਡ ਭਰੋਲੀ ਨਜ਼ਦੀਕ ਗੁਰੂ ਨਾਨਕ ਬਗੀਚੀ ਦਾ ਕੀਤਾ ਉਦਘਾਟਨ। ਤਰਨਤਾਰਨ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਮੀਟਿੰਗ। ਜਥੇਦਾਰ ਅਲਵਿੰਦਰਪਾਲ ਪੱਖੋਕੇ ਦੀ ਅਗਵਾਈ ਦੇ ਵਿੱਚ ਹੋਈ ਮੀਟਿੰਗ। ਵੱਡੀ ਗਿਣਤੀ ਵਿੱਚ ਅਕਾਲੀ ਵਰਕਰਾਂ ਨੇ ਕੀਤੀ ਸ਼ਮੂਲੀਅਤ। ਕੋਟਕਪੂਰਾ ਦੇ ਵਿੱਚ ਮਨਾਇਆ ਤੀਆਂ ਦਾ ਤਿਉਹਾਰ। ਮੁਟਿਆਰਾਂ ਪੰਜਾਬੀ ਪਹਿਰਾਵੇ ਦੇ ਵਿੱਚ ਦਿਖਾਈ ਦਿੱਤੀਆਂ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕੀਤੀ ਸ਼ਿਰਕਤ। ਗਿੱਧਾ ਤੇ ਭੰਗੜਾ ਪਾ ਕੇ ਮਾਣਿਆ ਆਨੰਦ। ਨਿਊ ਅੰਮ੍ਰਿਤਸਰ ਗੇਟ ਦੇ ਕੋਲ ਟਰੱਕ ਅਤੇ ਕਾਰ ਦੀ ਟੱਕਰ। ਇਸ ਟੱਕਰ ਦੇ ਵਿੱਚ ਕਾਰ ਦਾ ਹੋਇਆ ਕਾਫੀ ਨੁਕਸਾਨ। ਕਾਰ ਮਾਲਿਕ ਨੇ ਪੁਲਿਸ ਕੋਲੋਂ ਕਾਰ ਰਿਪੇਅਰ ਦੀ ਕੀਤੀ ਮੰਗ। ਅੰਮ੍ਰਿਤਸਰ ਦੇ ਵਿੱਚ ਮਿਲੀ ਇੱਕ ਵਿਅਕਤੀ ਦੀ ਲਾਸ਼। ਲਾਸ਼ ਨੂੰ ਲਗਾ ਕੇ ਇਲਾਕੇ ਵਿੱਚ ਫੈਲੀ ਸਨਸਨੀ। ਮ੍ਰਿਤਕ ਦੀ ਪਛਾਣ ਪ੍ਰਭਦੀਪ ਸਿੰਘ ਗੁਰਦਾਸਪੁਰ ਵਜੋਂ ਹੋਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਕੀਤੀ ਸ਼ੁਰੂ। ਸ਼ਿਵ ਸੈਨਾ ਪ੍ਰਧਾਨ ਪਵਨ ਗੁਪਤਾ ਗੁਰਦਾਸਪੁਰ ਪਹੁੰਚੇ। ਪੰਜਾਬ ਦੇ ਮੌਜੂਦਾ ਹਾਲਾਤ ਬੇਹੱਦ ਹੋਏ ਖਰਾਬ, ਹਿੰਦੂਆਂ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ। ਬਠਿੰਡਾ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ। ਅਲਟੋ ਕਾਰ ਦੀ ਖੜੇ ਟਰਾਲੇ ਨਾਲ ਹੋਈ ਟੱਕਰ। ਭਿਆਨਕ ਸੜਕ ਹਾਦਸੇ ਦੌਰਾਨ 3 ਦੀ ਹੋਈ ਮੌਤ। ਮ੍ਰਿਤਕ ਦੇਹਾਂ ਨੂੰ ਰਾਮਪੁਰਾ ਸਰਕਾਰੀ ਹਸਪਤਾਲ ਭੇਜਿਆ ਗਿਆ।